ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੋ ਕਬ ਗੁਰ ਸੇਵੀਐ, ਅਹਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਮੂਹ ਸੰਗਤ ਜੀਓ, ਆਓ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਦੇ ਸੁਭਾਗੀ ਸਮੇਂ ਬਖਸ਼ਿਸ਼ ਹੋਏ ਹਨ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਨਿਰੰਕਾਰ ਅਕਾਲ ਪੁਰਖ ਦੇ ਚਰਨ ਕਮਲਾਂ ਦੇ ਨਾਲ ਜੋੜ ਲੈਣਾ ਕਰੀਏ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀਆਂ ਦੀ ਭਾਈ ਬਾਲੇ ਵਾਲੀ ਜਨਮ ਸਾਖੀ ਆਪਾਂ ਪਿਛਲੇ ਦਿਨਾਂ ਤੋਂ ਲੈ ਕੇ ਸਰਵਨ ਕਰਦੇ ਆ ਰਹੇ ਹਾਂ।
ਜਿਸ ਦੇ ਵਿੱਚ ਪਿਛਲੀਆਂ ਵਿਚਾਰਾਂ ਦੇ ਵਿੱਚ ਆਪਾਂ ਨੇ ਸਰਵਣ ਕੀਤਾ ਹੈ ਨੌ ਖੰਡ ਸੱਤ ਦੀਪਾਂ ਦੀ ਸੈਰ ਭਾਈ ਬਾਲੇ ਤੇ ਮਰਦਾਨੇ ਨੂੰ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਕਰਵਾਈ। ਸਤਨਾਮ ਦਾ ਉਪਦੇਸ਼ ਦ੍ਰਿੜਾਇਆ, ਸੰਪੂਰਨ ਜੀਵਾਂ ਦਾ ਉਧਾਰ ਕੀਤਾ। ਜੋ ਅੱਜ ਦੀ ਵਿਚਾਰ ਹੈ, ਅੱਜ ਦੀ ਸਾਖੀ ਹੈ, ਇਹ ਹੈ ਰਮੇਸ਼ਵਰ ਦੀ, ਜਿੱਥੇ ਸ਼੍ਰੀ ਰਾਮਚੰਦਰ ਜੀ ਨੇ ਪੁਲ ਬੰਨਿਆ ਸੀ। ਤਾਂ ਸ਼੍ਰੀ ਗੁਰੂ ਜੀ ਉੱਥੋਂ ਦੀਪਾਂ ਤੋਂ ਚੱਲਦੇ ਨੇ, ਅੱਗੇ ਸਮੁੰਦਰ ਲਹਿਰਾਂ ਦਿੰਦਾ ਨਜ਼ਰ ਆਇਆ। ਮਰਦਾਨੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਣਾ ਕੀਤਾ, ਗੁਰੂ ਜੀ ਹੁਣ ਆਪਾਂ ਕਿੱਧਰ ਜਾਵਾਂਗੇ? ਤਾਂ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਅਸੀਂ ਹੁਣ ਰਮੇਸ਼ਵਰ ਜਾਵਾਂਗੇ, ਉੱਥੇ ਸ਼੍ਰੀ ਰਾਮਚੰਦਰ ਪੁਲ ਬੰਨਿਆ ਤੇ ਉੱਥੇ ਇੱਕ ਸਾਧ ਰਹਿੰਦਾ ਹੈ, ਉਹਦਾ ਦਰਸ਼ਨ ਕਰਾਂਗੇ। ਭਾਈ ਮਰਦਾਨਾ ਜੋ ਸਤ ਬਚਨ ਦਾ ਅਧਿਕਾਰੀ ਹੈ, ਸਤ ਬਚਨ ਆਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਤਮਸਤਕ ਹੋਇਆ ਚਰਨਾਂ ਤੇ। ਗੁਰੂ ਨਾਨਕ ਜੀ, ਭਾਈ ਬਾਲਾ ਤੇ ਮਰਦਾਨਾ ਤਿੰਨੋਂ ਹੀ ਉੱਥੋਂ ਅੰਤਰ ਧਿਆਨ ਹੁੰਦੇ ਨੇ। ਗੁਰੂ ਪਿਆਰੋ, ਰਮੇਸ਼ਵਰ ਦੇ ਪੁਲ ਤੇ ਜਾ ਖੜੇ ਹੋਏ। ਉੱਥੇ ਇੱਕ ਸਾਧ ਨਾਮੀ ਬੈਰਾਗੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਇੱਕ ਠਾਕੁਰ ਦੇ ਦੁਆਰੇ ਤੇ ਬਾਹਰ ਜਾ ਬੈਠੇ ਹੋਏ। ਤਾਂ ਉਸ ਸਾਧ ਨੂੰ ਖਬਰ ਹੋਈ ਜੋ ਤਿੰਨ ਸਾਧ ਅਤੀਤ ਬੈਠੇ ਨੇ, ਜਿਸ ਦਾ ਨਾਮ ਹਰਦਾਸ ਹੈ। ਤਾਂ ਹਰਦਾਸ ਸਾਧ ਆਪਣੇ ਸਾਧਾਂ ਨੂੰ ਨਾਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਇਆ, ਗੁਰੂ ਜੀ ਨੂੰ ਮਿਲਿਆ। ਜਦੋਂ ਦੇਖਦਾ ਹੈ ਗੁਰੂ ਨਾਨਕ ਜੀ ਕੁਝ ਮੂੰਹ ਦੇ ਵਿੱਚ ਫਲ ਪਾ ਰਹੇ ਨੇ, ਕੁਝ ਛਕ ਰਹੇ ਨੇ। ਉਸ ਸਾਧ ਨੇ ਜਾ ਕੇ ਆਖਿਆ, ਕਹਿਣ ਲੱਗਿਆ, ਐ ਸਾਧੋ, ਇਹ ਰਾਮ ਤੀਰਥ ਹੈ, ਇੱਥੇ ਬਿਨਾਂ ਚੌਂਕੇ ਦਿੱਤੇ ਤੁਸਾਂ ਨੇ ਫਲ ਫੁੱਲ ਮੂੰਹ ਕਿਉਂ ਪਾਇਆ ਹੈ? ਇਹ ਠੀਕ ਨਹੀਂ ਹੈ ਅਤੇ ਨਾ ਹੀ ਦਰਸ਼ਨ ਕੀਤਾ ਹੈ, ਤੁਸੀਂ ਬਾਹਰ ਹੀ ਬੈਠ ਗਏ, ਕੌਣ ਹੋ? ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਨਿਰੰਕਾਰ ਦੇ ਜੀਵ ਹਾਂ।
ਤੇ ਨਿਰੰਕਾਰ ਨੇ ਸਾਡੇ ਸਾਰੇ ਬੰਧਨ ਕੱਟ ਦਿੱਤੇ ਨੇ, ਅਸੀਂ ਨਿਰਬੰਧ ਹਾਂ, ਸਾਡਾ ਠਾਕੁਰ ਨਿਰੰਕਾਰ ਹੈ। ਤਾਂ ਉਸ ਸਾਧ ਨੇ ਆਖਿਆ, ਕਹਿਣ ਲੱਗਿਆ, ਹੇ ਨਾਨਕ, ਇਹ ਸੰਤ ਜੀ, ਕੀ ਤੁਸੀਂ ਆਪ ਨਿਰੰਕਾਰ ਕਦੀ ਦੇਖਿਆ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸੁਣੋ ਸਾਧ ਜੀ, ਸਾਡਾ ਗੁਰੂ ਹੀ ਨਿਰੰਕਾਰ ਹੈ। ਇਹ ਗੱਲ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਬਾਲੇ, ਵਾਹਿਗੁਰੂ, ਭਾਈ ਮਰਦਾਨੇ ਵੱਲ ਤੱਕਿਆ। ਮਰਦਾਨਿਆਂ, ਰਬਾਬ ਤਾਂ ਛੇੜ ਜ਼ਰਾ, ਰਬਾਬ ਤਾਂ ਵਜਾ। ਮਰਦਾਨੇ ਨੇ ਰਬਾਬ ਠੀਕ ਤਰ੍ਹਾਂ ਪਕੜਿਆ, ਵਜਾਉਣਾ ਸ਼ੁਰੂ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਇੱਕ ਸ਼ਬਦ ਉਚਾਰਿਆ। ਕੈਸਾ ਸ਼ਬਦ? ਰਾਗ ਆਸਾ ਦੇ ਵਿੱਚ ਹਜ਼ੂਰ ਪਾਤਸ਼ਾਹ ਜੀ ਉਚਾਰਨ ਕਰਦੇ ਨੇ। ਗੁਰ ਸੇਵੇ ਸੋ ਠਾਕੁਰ ਜਾਣੈ, ਦੁਖ ਮਿਟੈ ਗੁਰ ਸ਼ਬਦ ਪਛਾਨੈ। ਰਾਮ ਜਪੋ ਮੇਰੀ ਸਖੀ ਸਖੈਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ।
ਬੰਧਨ ਮਾਤ ਪਿਤਾ
ਸੰਸਾਰ ਬੰਧਨ ਸੁਤ ਕੰਨਿਆ ਅਰ ਨਾਰ, ਬੰਧਨ ਕਰਮ ਧਰਮ ਹੋ ਕੀਆ, ਬੰਧਨ ਪੁੱਤ ਕਲਤ ਮਨ ਥੀਆ। ਬੰਧਨ ਕ੍ਰਿਖੀ ਕਰਹਿ ਕਿਰਸਾਨ, ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਬੰਧਨ ਸੌਦਾ ਅਨਵਿਚਾਰੀ, ਤ੍ਰਿਪਤ ਨਹੀਂ ਮਾਇਆ ਮੋਹ ਪਸਾਰੀ। ਬੰਧਨ ਸਾਹੇ ਸੰਚਹਿ ਤਨ ਜਾਏ, ਬਿਨ ਗੁਰ ਭਗਤ ਨਾ ਪਵਈ ਥਾਏ। ਬੰਧਨ ਵੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਨਾਨਕ RAM ਨਾਮ ਸ਼ਰਨਾਈ, ਸਤਿਗੁਰ ਰਾਖੈ ਬੰਧ ਨ ਪਾਈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸ਼ਬਦ ਦਾ ਉਚਾਰਨ ਕਰਦੇ ਨੇ ਰਾਗ ਆਸਾ ਦੇ ਵਿੱਚ। ਗੁਰ ਸੇਵੀ ਸੋ ਠਾਕੁਰ ਜਾਣੈ, ਦੁਖ ਮਿਟੈ ਗੁਰ ਸ਼ਬਦ ਪਛਾਨੈ। ਮਹਾਰਾਜ ਪਾਤਸ਼ਾਹ ਕਹਿੰਦੇ, ਭਾਈ ਜਿਹੜਾ ਮਨੁੱਖ ਗੁਰੂ ਦੇ ਦੱਸੇ ਅਨੁਸਾਰ ਪਰਮਾਤਮਾ ਦਾ ਸਿਮਰਨ ਕਰਦਾ ਹੈ ਨਾ, ਉਹ ਮਨੁੱਖ ਪਰਮਾਤਮਾ ਨੂੰ ਹਰ ਜਗ੍ਹਾ ਸਰਬ ਵਿਆਪਕ ਜਾਣ ਲੈਂਦਾ। ਦੁੱਖ ਮਿਟੈ ਗੁਰ ਸ਼ਬਦ ਪਛਾਨੈ। ਮਹਾਰਾਜ ਕਹਿੰਦੇ ਉਹ ਮਨੁੱਖ ਸਦਾ ਥਿਰ ਪ੍ਰਭੂ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਹਰ ਥਾਂ ਪਛਾਣ ਲੈਂਦਾ ਹੈ। ਇਸ ਤਰ੍ਹਾਂ ਉਹਦਾ ਮੋਹ ਵਾਲਾ ਜਿਹੜਾ ਦੁੱਖ ਹੈ ਇਹ ਮਿਟ ਜਾਂਦਾ ਹੈ। ਰਾਮ ਜਪੋ ਮੇਰੀ ਸਖੀ ਸਖਣੀ। ਮਹਾਰਾਜ ਕਹਿੰਦੇ ਭਾਈ ਐ ਮੇਰੀ ਸਹੇਲੀਓ, ਜੀਵ ਇਸਤਰੀਓ, ਐ ਸਤਸੰਗੀ ਜਨੋ, ਪਰਮਾਤਮਾ ਦਾ ਨਾਮ ਜਪਣਾ ਕਰੋ। ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਗੁਰੂ ਦੀ ਦੱਸੀ ਹੋਈ ਇਹ ਸੇਵਾ ਕਰਕੇ, ਭਾਵ ਗੁਰੂ ਦੀ ਸਿੱਖਿਆ ਅਨੁਸਾਰ ਪ੍ਰਭੂ ਦਾ ਭਜਨ ਕਰਕੇ ਤੁਸੀਂ ਹਰ ਥਾਂ ਪਰਮਾਤਮਾ ਦਾ ਦਰਸ਼ਨ ਕਰੋਗੇ। ਰਹਾਉ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਮਹਾਰਾਜ ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਸਿਮਰਨ ਕਰਨ ਤੋਂ ਬਿਨਾਂ ਸੰਸਾਰ ਦੇ ਵਿੱਚ ਮਾਂ ਪਿਓ ਬੰਧਨਾਂ ਦਾ ਕਾਰਨ ਬਣ ਜਾਂਦੇ ਹਨ। ਜਿਸ ਇਨਸਾਨ ਦੇ ਕੋਲ ਬੰਦਗੀ ਨਹੀਂ, ਉਹਦੇ ਕੋਲ ਬੰਧਨ ਜ਼ਰੂਰ ਹੁੰਦੇ ਨੇ। ਬੰਧਨ ਸਾਰੇ ਰਿਸ਼ਤੇ ਹੀ ਬੰਧਨ ਬਣ ਜਾਂਦੇ ਨੇ। ਮਹਾਰਾਜ ਕਹਿੰਦੇ ਜੇਕਰ ਪਰਮਾਤਮਾ ਦਾ ਸਿਮਰਨ ਤੁਹਾਡੇ ਕੋਲ ਨਹੀਂ, ਬੰਧਨ ਸੁਤ ਕੰਨਿਆ ਅਰ ਨਾਰ। ਮਹਾਰਾਜ ਕਹਿੰਦੇ ਪੁੱਤਰ ਧੀ ਤੇ ਵਹੁਟੀ ਮੋਹ ਦੇ ਕਾਰਨ ਇਹ ਵੀ ਬੰਧਨਾਂ ਦਾ ਕਾਰਨ ਬਣ ਜਾਂਦੇ ਨੇ, ਜੇ ਸਿਮਰਨ ਤੁਹਾਡੇ ਜੀਵਨ ਵਿੱਚ ਨਹੀਂ ਹੈ। ਬੰਧਨ ਕਰਮ ਧਰਮ ਹੋ ਕੀਆ, ਬੰਧਨ ਪੁੱਤ ਕਲਤ ਮਨ ਥੀਆ। ਮਹਾਰਾਜ ਕਹਿੰਦੇ ਸਿਮਰਨ ਤੋਂ ਬਿਨਾਂ ਧਾਰਮਿਕ ਰਸਮਾਂ ਬੰਧਨ ਬਣ ਜਾਂਦੀਆਂ ਨੇ। ਇਕੱਲੇ ਰਿਸ਼ਤੇ ਹੀ ਨਹੀਂ, ਧਾਰਮਿਕ ਰਸਮਾਂ ਵੀ ਬੰਧਨ ਬਣ ਜਾਂਦੀਆਂ ਨੇ। ਮਨੁੱਖ ਮਾਣ ਕਰਦਾ ਹੈ ਕਿ ਇਹ ਸਭ ਕੁਝ ਮੇਰਾ ਕੀਤਾ ਹੋਇਆ ਹੈ। ਜਿਸ ਪਰਥਾਏ, ਜਿਸ ਕਾਰਨ ਕਰਕੇ ਇਸ ਮਨੁੱਖ ਦੇ ਕੀਤੇ ਹੋਏ ਧਰਮ ਕਰਮ ਵੀ ਬੰਧਨ ਬਣ ਜਾਂਦੇ ਨੇ। ਬੰਧਨ ਪੁੱਤ ਕਲਤ ਮਨ ਥੀਆ। ਮਹਾਰਾਜ ਕਹਿੰਦੇ ਜੇ ਮਨ ਵਿੱਚ ਪਰਮਾਤਮਾ ਨਹੀਂ ਹੈ, ਬੰਦਗੀ ਨਹੀਂ ਹੈ, ਪਰਮਾਤਮਾ ਤੋਂ ਬਿਨਾਂ ਕੋਈ ਹੋਰ ਦੂਜਾ ਪ੍ਰੇਮ ਹੈ, ਤਾਂ ਪੁੱਤਰ ਵਹੁਟੀ ਦਾ ਰਿਸ਼ਤਾ ਵੀ ਬੰਧਨਾਂ ਦਾ ਮੂਲ ਹੋ ਜਾਂਦਾ ਹੈ। ਬੰਧਨ ਕਿਰਖੀ ਕਰਗੇ ਕਿਰਸਾਨ, ਧਿਆਨ ਦੇਣਾ, ਸਾਰੇ ਆਪਾਂ ਕਿਸਾਨੀ ਕਰਦੇ ਹਾਂ, ਕਿਰਤ ਕਰਦੇ ਹਾਂ। ਮਹਾਰਾਜ ਕਹਿੰਦੇ ਆਪਣੀ ਅਜੀਵਿਕਾ ਦੇ ਵਾਸਤੇ ਖੇਤੀ ਵਾਹੀ ਕਰਦੇ ਹਨ ਕਿਸਾਨ, ਕਰਨੀ ਵੀ ਚਾਹੀਦੀ ਹੈ, ਪਰ ਜੇ ਸਿਮਰਨ ਜੀਵਨ ਦੇ ਵਿੱਚ ਨਹੀਂ, ਬੰਦਗੀ ਜੀਵਨ ਦੇ ਵਿੱਚ ਨਹੀਂ ਹੈ, ਮਹਾਰਾਜ ਕਹਿੰਦੇ ਸਿਮਰਨ ਤੋਂ ਬਿਨਾਂ ਇਹ ਖੇਤੀ, ਇਹ ਵਾਹੀ ਵੀ ਬੰਧਨ ਬਣ ਜਾਂਦੇ ਨੇ। ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਰਾਜਾ ਕਿਸਾਨਾਂ ਪਾਸੋਂ ਮਾਮਲਾ ਲੈਂਦਾ ਹੈ ਸਰਕਾਰਾਂ ਸਮੇਂ ਦੀਆਂ, ਪਰ ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਰਾਜਾ ਹਉਮੈ ਦੀ ਸਜ਼ਾ ਭੁਗਤਦਾ ਹੈ। ਬੰਧਨ ਸੌਦਾ ਅਣਵਿਚਾਰੀ, ਤ੍ਰਿਪਤ ਨਹੀਂ ਮਾਇਆ ਮੋਹ ਪਸਾਰੀ। ਮਹਾਰਾਜ ਕਹਿੰਦੇ ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਵਪਾਰੀ ਦਾ ਵਪਾਰ ਵੀ ਬੰਧਨਾਂ ਦਾ ਮੂਲ ਹੈ। ਬੰਧਨ ਸੌਦਾ ਅਣਵਿਚਾਰੀ, ਤ੍ਰਿਪਤ ਨਹੀਂ ਮਾਇਆ ਮੋਹ ਪਸਾਰੀ। ਮਹਾਰਾਜ ਕਹਿੰਦੇ ਤ੍ਰਿਪਤੀ ਨਹੀਂ ਆਉਂਦੀ, ਕਿਉਂਕਿ ਸਿਮਰਨ ਤੋਂ ਬਿਨਾਂ ਮਨੁੱਖ ਮਾਇਆ ਦੇ ਮੋਹ ਤੋਂ ਕਦੀ ਰੱਜਦਾ ਹੀ ਨਹੀਂ। ਮੋਹ ਦੇ ਖਿਲਾਰੇ ਵਿੱਚ ਇੰਨਾ ਫਸਦਾ, ਇੰਨਾ ਫਸਦਾ ਕਿ ਮਾਇਆ ਵੱਲੋਂ ਕਦੇ ਵੀ ਨਹੀਂ ਰੱਜ ਪਾਉਂਦਾ। ਬੰਧਨ ਸ਼ਾਹ ਸੰਚਹਿ ਧਨ ਜਾਏ, ਬਿਨ ਹਰ ਭਗਤ ਨ ਪਵਈ ਥਾਏ। ਸ਼ਾਹ ਸੌਦਾਗਰ ਸੌਦਾਗਰੀ ਕਰਕੇ ਧਨ ਇਕੱਠਾ ਕਰਦੇ ਨੇ, ਧਨ ਆਖਰ ਸਾਥ ਛੱਡ ਜਾਂਦਾ ਹੈ ਮਹਾਰਾਜ ਕਹਿੰਦੇ, ਪਰ ਨਾਮ ਸਿਮਰਨ ਤੋਂ ਬਿਨਾਂ ਧਨ ਬੰਧਨ ਬਣ ਜਾਂਦਾ ਹੈ। ਬਹੁਤੀ ਕਮਾਈ, ਮਹਾਰਾਜ ਕਹਿੰਦੇ ਜੇ ਸਿਮਰਨ ਪੱਲੇ ਨਹੀਂ ਹੈ ਤਾਂ ਬਹੁਤੀ ਕੀਤੀ ਹੋਈ ਕਮਾਈ ਵੀ ਬੰਧਨ ਬਣ ਜਾਂਦੀ ਹੈ। ਅੱਗੇ ਮਹਾਰਾਜ ਕੀ ਕਹਿੰਦੇ ਨੇ? ਪਾਤਸ਼ਾਹ ਕਹਿੰਦੇ ਬਿਨ ਹਰ ਭਗਤ ਨ ਪਵਈ ਥਾਏ। ਪਰਮਾਤਮਾ ਦੀ ਭਗਤੀ ਤੋਂ ਬਿਨਾਂ ਉਹਨਾਂ ਦਾ ਕੋਈ ਉਦਮ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਨਹੀਂ ਹੁੰਦਾ। ਬੰਧਨ ਵੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਸਿਮਰਨ ਤੋਂ ਬਿਨਾਂ ਵੇਦ ਪਾਠ ਤੇ ਵੇਦ ਰਚਨਾ ਵੀ ਅਹੰਕਾਰ ਪੈਦਾ ਕਰਦਾ ਕਹਿੰਦੇ, ਬੰਧਨਾਂ ਦਾ ਮੂਲ ਬਣ ਜਾਂਦਾ ਹੈ। ਬੰਧਨ ਬਿਨਸੈ ਮੋਹ ਵਿਕਾਰ, ਮਾਨੇ ਕਹਿੰਦੇ ਮੋਹ ਦੇ ਬੰਧਨ ਵਿੱਚ, ਵਿਕਾਰਾਂ ਦੇ ਬੰਧਨ ਵਿੱਚ ਫਸ ਕੇ ਮਨੁੱਖ ਦੀ ਆਤਮਿਕ ਮੌਤ ਹੋ ਜਾਂਦੀ ਹੈ, ਬੰਦਾ ਜ਼ਮੀਰ ਕਰਕੇ ਮਰ ਜਾਂਦਾ ਹੈ। ਜਿੱਦਾਂ ਆਪਾਂ ਪਹਿਲਾਂ ਵੀ ਸਰਵਣ ਕੀਤਾ ਹੈ, ਮਨੁੱਖ ਦੇ ਸਰੀਰ ਕਰਕੇ ਮਰਨ ਨੂੰ ਅਸਲ ਮੌਤ ਨਹੀਂ ਗਿਣਿਆ ਜਾਂਦਾ। ਮਹਾਂਪੁਰਖ ਕਹਿੰਦੇ ਹੁੰਦੇ ਸੀ ਜ਼ਮੀਰ ਦਾ ਮਰਨਾ ਅਸਲ ਮੌਤ ਹੈ। ਜੇ ਅੰਦਰ ਦਇਆ ਭਾਵਨਾ ਖਤਮ ਹੋ ਗਈ, ਜ਼ਮੀਰ ਮਰ ਗਿਆ, ਮਹਾਰਾਜ ਕਹਿੰਦੇ ਤੂੰ ਜਿਉਂਦੇ ਹੀ ਮਰ ਚੁੱਕਿਆ, ਜਿਉਂਦਾ ਹੈ ਹੀ ਨਹੀਂ।
ਨਾਨਕ ਰਾਮ ਨਾਮ ਸ਼ਰਨਾਈ, ਸਤਿਗੁਰ ਰਾਖੇ ਬੰਦ ਨਾ ਪਾਈ। ਮਹਾਰਾਜ ਕਹਿੰਦੇ, ਹੇ ਨਾਨਕ, ਜਿਹੜੇ ਮਨੁੱਖ ਦੁਨੀਆ ਦੀ ਹਰੇਕ ਕਿਸਮ ਦੀ ਕਿਰਤ ਵਿਕਾਰ ਵਿੱਚ ਪਰਮਾਤਮਾ ਦੇ ਨਾਮ ਦਾ ਆਸਰਾ ਲੈਂਦੇ ਨੇ ਨਾ, ਸਤਿਗੁਰੂ ਨੇ ਉਹਨਾਂ ਨੂੰ ਮੋਹ ਦੇ ਬੰਧਨਾਂ ਤੋਂ ਰੱਖ ਲਿਆ। ਉਹਨਾਂ ਨੂੰ ਕੋਈ ਬੰਧਨ ਨਹੀਂ ਪੈਂਦਾ, ਜਿਨ੍ਹਾਂ ਨੇ ਬੰਦਗੀ ਦੇ ਨਾਲ ਨਾਲ ਨਾਨਕ ਰਾਮ ਨਾਮ ਸ਼ਰਨਾਈ ਕਰਤੇ ਦੀ ਸ਼ਰਨ ਗ੍ਰਹਿਣ ਕਰਕੇ ਹਰ ਕਾਰਜ ਨੂੰ ਕੀਤਾ ਹੈ। ਤਦ ਹੀ ਤਾਂ ਸਤਿਗੁਰੂ ਸਾਨੂੰ ਪ੍ਰੇਰਿਤ ਕਰਦੇ ਨੇ ਕਿ ਐ ਸਿੱਖਾ, ਤੇਰੇ ਜੀਵਨ ਵਿੱਚ ਹਰ ਕਾਰਜ ਤੋਂ ਪਹਿਲਾਂ ਪਰਮਾਤਮਾ ਨੂੰ ਯਾਦ ਕਰਨਾ ਤੇਰੇ ਲਈ ਅਤੀ ਜ਼ਰੂਰੀ ਹੈ। ਪਰਮਾਤਮਾ ਨੂੰ ਯਾਦ ਕਰਨਾ, ਸਿਮਰਨ ਕਰਦਿਆਂ ਕਿਰਤ ਕਰਨੀ, ਮਹਾਰਾਜ ਕਹਿੰਦੇ ਉਹ ਕਿਰਤ ਸਫਲੀ ਹੋ ਜਾਂਦੀ ਹੈ। ਸਮਝਾਉਂਦੇ ਨੇ ਸਾਧ ਜੀ ਨੂੰ ਕਿ ਅਸੀਂ ਇਹਨਾਂ ਬੰਧਨਾਂ ਤੋਂ ਛੁੱਟੇ ਹੋਏ ਹਾਂ। ਸਾਧ ਜੀ, ਅਸਾਂ ਰਾਮ ਜੀ ਦੇ ਨਾਮ ਦੀ ਸ਼ਰਨ ਪਕੜੀ ਹੋਈ ਹੈ, ਹੋਰ ਸਾਰੇ ਬੰਧਨ ਸਾਡੇ ਕੱਟੇ ਨੇ, ਉਸ ਕਰਤੇ ਨੇ ਸਾਨੂੰ ਨਿਰਬੰਧਨ ਕੀਤਾ ਹੈ। ਤਾਂ ਹਰਦਾਸ ਭਗਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਨਮਸਕਾਰ ਕਰੀ ਕਹਿਣ ਲੱਗਿਆ, ਜੀ ਤੁਸੀਂ ਤੇ ਤੁਹਾਡੇ ਦੇ ਉੱਪਰ ਉਸ ਕਰਤੇ ਠਾਕੁਰ ਦੀ ਬੜੀ ਮਿਹਰਬਾਨੀ ਹੈ, ਬੜੀ ਕਿਰਪਾ ਹੈ, ਪਰ ਤੁਸੀਂ ਸਾਡੇ ਤੇ ਵੀ ਇੱਕ ਕਿਰਪਾ ਕਰੋ, ਤੁਸੀਂ ਇੱਥੇ ਹੀ ਟਿਕਣਾ ਕਰੋ, ਇੱਥੇ ਹੀ ਰਹਿਣਾ ਕਰੋ ਹਮੇਸ਼ਾ ਲਈ, ਸਾਡਾ ਵੀ ਭਲਾ ਹੋਏਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਮੇਸ਼ਵਰ ਠਾਕੁਰ ਦੁਆਰੇ ਦੇ ਵਿੱਚ ਜਾ ਖੜੇ ਹੋਏ। ਠਾਕੁਰ ਦੇ ਦੁਆਰੇ ਗਏ ਤਾਂ ਹਰਦਾਸ ਨੇ ਕਿਹਾ, ਜੀ ਅਸੀਂ ਤੇ ਇੱਕ ਰਾਮ ਦਾ ਨਾਮ ਜਾਣਦੇ ਹਾਂ, ਪਰ ਕੋਈ ਐਸਾ ਨਾਮ ਸੁਣਾਓ ਜਿਹਦੇ ਪੜ੍ਹਿਆਂ ਸੁਣਿਆਂ ਮੁਕਤੀ ਨੂੰ ਪ੍ਰਾਪਤ ਹੋ ਸਕੀਏ। ਤਾਂ ਉਸ ਵੇਲੇ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਸਹੰਸਰਨਾਮਾ ਉਚਾਰਿਆ। ਸਹੰਸਰਨਾਮਾ ਗੁਰੂ ਨਾਨਕ ਪਾਤਸ਼ਾਹ ਜੀ ਉਚਾਰਨ ਕਰਦੇ ਨੇ। ਸਹੰਸਰਨਾਮੇ ਦੀਆਂ ਕੁਝ ਪੌੜੀਆਂ ਆਪਾਂ ਅੱਜ ਸਰਵਨ ਕਰਾਂਗੇ ਔਰ ਬਾਕੀ ਦਾ ਵਿਚਾਰ ਕੱਲ੍ਹ ਦੀ ਸਾਖੀ ਦੇ ਵਿੱਚ, ਕੱਲ੍ਹ ਦੇ ਸਮੇਂ ਵਿੱਚ ਸਹੰਸਰਨਾਮੇ ਦੀਆਂ ਪੂਰੀਆਂ ਪੌੜੀਆਂ ਸੰਪੂਰਨਤਾ ਦੇ ਨਾਲ ਸਰਵਨ ਕਰਾਂਗੇ। ਰਾਗ ਮਾਰੂ ਵਿੱਚ ਸਤਿਗੁਰੂ ਜੀ ਉਚਾਰਨ ਕਰਦੇ ਨੇ। ਇਹ ਜਿਹੜਾ ਸਹੰਸਰਨਾਮਾ ਹੈ ਨਾ ਗੁਰੂ ਪਿਆਰਿਓ, ਇਹ ਰਾਜੇ ਸ਼ਿਵਨਾਭ ਨੂੰ ਮਿਲਿਆ ਸੀ ਤੇ ਰਾਜੇ ਸ਼ਿਵਨਾਭ ਦੇ ਪਾਸੋਂ ਪੈੜੇ ਮੋਖੇ ਨੇ ਲਿਖਿਆ ਸੀ। ਫਿਰ ਇਹ ਪੈੜੇ ਮੋਖੇ ਨੇ ਜਿਹੜੀ ਜਨਮ ਸਾਖੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਭਾਈ ਬਾਲਾ ਜੀ ਲਿਖਵਾ ਰਹੇ ਨੇ, ਉਹਦੇ ਵਿੱਚ ਦਰਜ ਕੀਤਾ, ਜਿਹੜੀ ਆਪ ਜੀ ਸਰਵਨ ਕਰ ਰਹੇ ਹੋ।
ਕੀ ਲਿਖਦੇ ਨੇ? ਅਚੁੱਤ ਪਾਰ ਬ੍ਰਹਮ ਪਰਮੇਸ਼ਰ ਨਾਮਾ, ਦੀਨ ਦਿਆਲ ਦਮੋਦਰ ਰਾਮਾ। ਆਦ ਜੁਗਾਦ ਜੁਗ ਜੁਗ ਸੋਈ, ਅਬਿਨਾਸੀ ਅਲਖ ਬਿਦਾਤਾ ਹੈ। ਆਦ ਜੁਗਾਦ ਜੁਗ ਜੁਗ ਸੋਈ, ਜਿਨ ਸਿਰਜੀ ਤਿਨ ਹੀ ਪੁਨ ਗੋਈ। 36 ਜੁਗ ਗੁਬਾਰੇ ਵਰਤੇ, ਤਿਸ ਕੀਮਤ ਕੌਣ ਕਰੰਤਾ ਹੈ। 36 ਜੁਗ ਗੁਬਾਰੇ ਵਰਤੇ, ਪਾਰ ਬ੍ਰਹਮ ਅਬਿਨਾਸੀ ਕਰਤੇ। ਕੁਦਰਤ ਕਾਦਰ ਹਾਜ਼ਰ ਨਾਜ਼ਰ, ਨਿਹਚਲ ਆਏ ਨ ਜਾਤਾ ਹੈ। ਸੱਚਾ ਤਖਤ ਦਲੀਚਾ ਸਾਚਾ, ਜੋ ਉਪਜੇ ਸੋ ਕਾਚੋ ਕਾਚਾ। ਆਵਣ ਜਾਣ ਚੌਪੜ ਖੇਲੈ, ਕਰ ਦੇਖੈ ਚੋਜ ਵਿਧਾਤਾ ਹੈ। ਗਗਨ ਉਤਪਤ ਤੇ ਪਵਨ ਉਪੰਨਾ, ਪਵਨ ਉਤਪਤ ਜਲ ਬਿੰਬ ਤੇ ਤਿਰੰਨਾ। ਜਲ ਬਿੰਬ ਤੇ ਤ੍ਰਿਭਵਨ ਸਾਜੇ, ਘਟ ਘਟ ਜੋਤ ਸਮਾਤਾ ਹੈ। ਕਰਣਾ ਮੈਂ ਅਬਿਨਾਸੀ ਸੋਈ, ਸਰਬ ਜੀਆਂ ਘਟ ਜੋਤ ਸਮੋਈ। ਸਰਬ ਘਟਾ ਪ੍ਰਤਪਾਲ ਬੰਦਾ ਹੈ, ਪੂਰਨ ਉਦਰ ਪਰੰਤਾ ਹੈ। ਅਗਮ ਅਗਾਧ ਅਤੋਲ ਬੇਅੰਤਾ, ਉੱਚੇ ਤੇ ਉੱਚਾ ਭਗਵੰਤਾ। ਅੰਤ ਨਹੀਂ ਕਿਛ ਪਾਰਵਾਰ, ਬੇਸ਼ੁਮਾਰ ਅਤਿ ਅੰਤਾ ਹੈ। ਲਾਲ ਗੁਲਾਲ ਰੰਗ ਅਤ ਗੂੜਾ, ਦੀਪਕ ਧੂਪ ਪੁਰਖ ਅਤ ਪੂਰਾ। ਆਚਰਜ ਰੂਪ ਹੈ ਧੂਪ ਅਨੂਪੋ, ਕੋਟ ਬ੍ਰਹਮੰਡ ਖੰਡ ਕਾ ਦਾਤਾ ਹੈ। ਆਦ ਜੁਗਾਦ ਜਗਤ ਸੁਖਦਾਈ, ਜੁਗੋ ਜੁਗੰਤਰ ਪੈਜ ਰਖਾਈ। ਏਕੰਕਾਰ ਏਕ ਹੀ ਏਕਾ, ਆਪੇ ਆਪ ਉਪਾਤਾ ਹੈ। ਗਹਿਰ ਗਭੀਰ ਦਿਆਲ ਅਨੰਦੇ, ਹਰ ਮਿਹਰ ਕਰੇ ਹਰ ਹਰ ਬਖਸ਼ੰਦੇ। ਆਨੰਦ ਰੂਪ ਅਨਹਦ ਧੁਨਕਾਰਾ, ਜਨ ਨਾਨਕ ਜਸ ਗਵੰਤਾ ਹੈ। ਆਦ ਨਿਰੰਜਨ ਪ੍ਰਭ ਨਿਰੰਕਾਰਾ, ਨਿਰਾਹਾਰ ਨਿਰਵੈਰ ਨਿਰਾਰਾ। ਆਕਾਲ ਮੂਰਤਿ ਅਜੂਨੀ ਸੰਭ ਸੈਭੰ, ਬਰਨ ਚਿਹਨ ਨਾ ਪਛਾਤਾ ਹੈ।
ਅਚਰਜ ਰੂਪ ਬਿਸਮਨ ਬਿਸਮਾਦਾ, ਭਗਤ ਵਛਲ ਹਰਿ ਆਦ ਜੁਗਾਦਾ। ਆਦ ਜੁਗਾਦੀ ਹੈ ਭੀ ਹੋਸੀ, ਪਾਰ ਬ੍ਰਹਮ ਬੇਅੰਤ ਬੇਅੰਤਾ ਹੈ। ਦੀਨਾ ਨਾਥ ਦਰਦ ਦੁਖ ਭੰਜਨ, ਪਤਿਤ ਉਧਾਰਨ ਪਾਪ ਨਿਖੰਜਨ। ਮੋਖ ਪੁਰਾਇਨ ਮੁਕਤੀ ਮੁਕਤੀ ਸਰ, ਤੇਰੇ ਨਾਮ ਅਨੇਕ ਅਨੰਤਾ ਹੈ। ਸਹੰਸਰ ਨਾਮ ਸਚ ਮੂਲ ਬੰਦੇਜਾ, ਆਦ ਜੁਗਾਦ ਗਿਆਨ ਕਥ ਲੇਜਾ। ਸਹੰਸਰ ਨਾਮ ਸਤ ਹਰ ਜਪੀਐ, ਗੁਰ ਪੂਰੇ ਤੇ ਜਾਤਾ ਹੈ। ਆਦ ਜੁਗਾਦ ਨਿਹਚਲ ਧਰਮਾ, ਨਿਹਚਲ ਸੱਚ ਸਹੰਸਰ ਨਾਮਾ। ਸਹੰਸਰ ਨਾਮ ਗੁਰਮੁਖ ਪ੍ਰਗਾਸੇ, ਸੁਣ ਸੁਣ ਜਸ ਬਿਗਸੰਤਾ ਹੈ। ਗਹਿਰ ਗਭੀਰ ਗਹੀਰ ਗੁਲਾਲਾ, ਮੋਹਨ ਮਾਧੋ ਕ੍ਰਿਸ਼ਨ ਦਿਆਲਾ। ਰਾਮਚੰਦ ਬਨਿਓ ਬਨਵਾਰੀ, ਅਨਹਦ ਬੈਨ ਬਜੰਤਾ ਏ। ਮੋਹਨ ਸੁੰਦਰ ਕ੍ਰਿਸ਼ਨ ਮੁਰਾਰੀ, ਰਘੁਪਤ ਰਾਜਾ ਬਨਵਾਰੀ। ਰਾਜਾ ਰਾਮ ਕ੍ਰਿਸ਼ਨ ਹਰ ਕਹੀਐ, ਪਾਰ ਬ੍ਰਹਮ ਹਰ ਤੰਤਾ ਏ। ਨਿਰਭਉ ਨਿਰਵੈਰ ਨਰਾਇਣ, ਅੰਤ ਕਾਰਨ ਪ੍ਰਭੂ ਪੰਚਾਇਨ। ਆਗਮ ਅਕਾਲ ਪੁਰਖ ਨਿਰਾਲਾ, ਸਚ ਸੱਚੇ ਤਖਤ ਬਹੰਤਾ ਏ। ਅਗਮ ਅਗਾਧ ਬੇਅੰਤ ਅਤੋਲਾ, ਗਿਆਨ ਪਦਾਰਥ ਰਤਨ ਅਮੋਲਾ। ਅਗਮ ਅਥਾਹ ਬੇਅੰਤ ਸੁਆਮੀ, ਭਗਤ ਵਛਲ ਵਰਤੰਤਾ ਹੈ। ਅਪਰ ਅਪਾਰ ਅਗਾਹ ਅਤ ਗੂੜਾ, ਆਗਮ ਅਥਾਹ ਗੁਰ ਸ਼ਬਦੀ ਰੂੜਾ। ਆਦ ਜੁਗਾਦ ਜੁਗੋ ਜੁਗ ਸੋਈ, ਨਾਨਕ ਜਨ ਬਿਨਵੰਤਾ ਏ। ਸੰਤ ਉਦਾਰਨ ਮੁਕਤ ਸਧਾਰਨ, ਕਰ ਕਰ ਚੋਜ ਖਿਲੰਤਾ ਏ। ਊਚ ਮੂਚ ਸਦ ਉੱਚੋ ਥਾਨਾ, ਪਾਰ ਬ੍ਰਹਮ ਸਾਚਾ ਦੀਵਾਨਾ। ਸੱਚ ਸੱਚੀ ਮਣੀ ਸੋਹੰਤਾ ਏ, ਸੱਚ ਸਲਾਹੀ ਗਹਿਰ ਗੰਭੀਰਾ। ਅਨੰਦ ਬਿਨੋਦੀ ਗੁਰਮੁਖ ਮਨ ਧੀਰਾ। ਆਦਿ ਅੰਤ ਅਪਰੰਪਰ ਪੂਰਾ, ਸੱਚ ਸਨੀ ਮਣੀ ਸੁਹੰਤਾ ਜੁਗ ਚਾਰੇ ਹੈ ਸਾਚੀ ਬਾਣੀ, ਬਿਨ ਸਾਚੇ ਸਭ ਕੂੜ ਕਮਾਣੀ। ਬਿਨ ਸਾਚੇ ਜਮ ਕੰਕਰ ਮਾਰੇ, ਬਹੁ ਜੂਨੀ ਗਰਭ ਗਲੰਤਾ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹੰਸਰਨਾਮੇ ਦੀਆਂ ਕੁੱਲ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਵੱਲੋਂ 82 ਪੌੜੀਆਂ ਉਚਾਰੀਆਂ ਗਈਆਂ ਨੇ, ਜਿਸ ਦੇ ਵਿੱਚੋਂ 20 ਪੌੜੀਆਂ ਆਪਾਂ ਸਰਵਣ ਕੀਤੀਆਂ ਨੇ। ਰਹਿੰਦੀਆਂ ਪੌੜੀਆਂ ਕੱਲ੍ਹ ਦੀ ਵਿਚਾਰ ਵਿੱਚ ਸਰਵਣ ਕਰਾਂਗੇ ਜੀ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।